ਪੰਜਾਬ ਸਰਕਾਰ ਨੇ ਬਜ਼ੁਰਗਾਂ ਨੂੰ ਦਿੱਤੀ ਵੱਡੀ ਖੁਸ਼ਖਬਰੀ। ਆਖਿਰਕਾਰ ਪੰਜਾਬ ਸਰਕਾਰ ਕਿਹੜੀ ਸਕੀਮ ਲੈ ਕੇ ਆਈ ਹੈ? ਇਹ ਯੋਜਨਾ ਸੁਣਨੀ ਵੀ ਜ਼ਰੂਰੀ ਹੈ ਤੇ ਸ਼ੇਅਰ ਕਰਨੀ ਵੀ ਜ਼ਰੂਰੀ ਹੈ। ਦੇਖੋ ਕਿੰਨੇ ਲੱਖ ਬਜ਼ੁਰਗਾਂ ਨੇ ਅਪਲਾਈ ਵੀ ਕਰ ਦਿੱਤਾ, ਆਖਿਰਕਾਰ ਸਰਕਾਰ ਕਿਹੜੀਆਂ ਸਹੂਲਤਾਂ ਦੇਣ ਜਾ ਰਹੀ ਹੈ। ਪੰਜਾਬ ਦੇ ਬਜ਼ੁਰਗਾਂ ਦੇ ਲਈ ਵੱਡੀ ਖੁਸ਼ਖਬਰੀ। ਪੰਜਾਬ ਸਰਕਾਰ 22 ਲੱਖ ਬਜ਼ੁਰਗਾਂ ਦੇ ਲਈ ਲੈ ਆਈ ਹੈ ਇੱਕ ਵੱਡਾ ਤੋਹਫਾ। ਇਸ ਯੋਜਨਾ ਦੇ ਬਾਰੇ ਸੁਣਿਓ ਵੀ ਤੇ ਅੱਗੇ ਤੱਕ ਸ਼ੇਅਰ ਵੀ ਕਰਿਓ ਤੇ ਆਪਣੇ ਘਰ ਦੇ ਬਜ਼ੁਰਗਾਂ ਨੂੰ ਇਹ ਲਾਭ ਵੀ ਦਿਵਾਇਓ। ਜੀ ਹਾਂ, ਸੀਨੀਅਰ ਸਿਟੀਜ਼ਨਸ ਦੀ ਭਲਾਈ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਾਡੇ ਬਜ਼ੁਰਗ ਸਦਾ ਮਾਨ ਸਕੀਮ ਸ਼ੁਰੂ ਕੀਤੀ ਹੈ। ਇਸ ਦਾ ਉਦੇਸ਼ ਉਹਨਾਂ ਦੇ ਜੀਵਨ ਨੂੰ ਬਿਹਤਰ ਬਣਾਉਣਾ, ਗੁਣਵੱਤਾ ਦੇ ਵਿੱਚ ਸੁਧਾਰ ਕਰਨਾ ਯਕੀਨੀ ਬਣਾਉਣਾ ਹੈ। ਇਹ ਯੋਜਨਾ ਤੁਹਾਨੂੰ ਦੱਸਾਂਗੇ ਜਿਹੜੀ ਸੂਬੇ ਦੇ 22 ਲੱਖ ਬਜ਼ੁਰਗ ਜਿਹੜੇ ਨੇ ਇਸ ਦਾ ਲਾਭ ਲੈ ਰਹੇ ਨੇ। ਦਰਅਸਲ ਸਰਕਾਰ ਨੇ ਬਜ਼ੁਰਗਾਂ ਦੀ ਸਹੂਲਤ ਦੇ ਲਈ ਕਾਰਡ ਵੀ ਜਾਰੀ ਕਰ ਦਿੱਤੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਜ਼ਿਲ੍ਹਾ ਪੱਧਰ ਤੇ ਸਿਹਤ ਕੈਂਪ ਲਾਏ ਗਏ ਨੇ। ਹੁਣ ਵੱਧਦੀ ਉਮਰ ਦੇ ਨਾਲ ਜੁੜੀਆਂ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਨੂੰ ਆਸਾਨੀ ਦੇ ਨਾਲ ਦੇਖਭਾਲ ਪ੍ਰਦਾਨ ਕਰਨਗੇ। ਇਹਨਾਂ ਸਿਹਤ ਕੈਂਪਾਂ ਦੇ ਵਿੱਚ ਵੱਧਦੀ ਉਮਰ ਦੇ ਨਾਲ ਬਜ਼ੁਰਗਾਂ ਦੀਆਂ ਹਰ ਤਰ੍ਹਾਂ ਦੀਆਂ ਜਾਂਚ ਕੀਤੀ ਜਾਏਗੀ, ਹਰ ਤਰ੍ਹਾਂ ਦਾ ਇਲਾਜ, ਰੋਕਥਾਮ ਕੀਤੀ ਜਾਏਗੀ। ਇਹਨਾਂ ਸਮੱਸਿਆਵਾਂ ਦੇ ਵਿੱਚ ਕੋਈ ਕੰਨ ਦੀ ਸਮੱਸਿਆ ਹੈ, ਕੋਈ ਨੱਕ ਗਲੇ ਦੀ ਸਮੱਸਿਆ ਹੈ ਤੇ ਉਸ ਦੇ ਲਈ ਇਹਨਾਂ ਕੈਂਪਾਂ ਦੇ ਵਿੱਚ ਵਿਸ਼ੇਸ਼ ਜਾਂਚ ਕੀਤੀ ਜਾਏਗੀ ਤੇ ਇਸ ਦੇ ਨਾਲ ਹੀ ਬਜ਼ੁਰਗਾਂ ਦੇ ਲਈ ਮੁਫਤ ਐਨਕਾਂ, ਅੱਖਾਂ ਦੇ ਆਪਰੇਸ਼ਨ ਵੀ ਸ਼ਾਮਲ ਨੇ। ਤੇ ਇਸ ਦੇ ਲਈ ਜਿਹੜਾ ਪੰਜਾਬ ਗਵਰਨਮੈਂਟ ਇਹ ਵੱਡੀ ਸਹੂਲਤ ਜਿਹੜੀ ਦੇਣ ਜਾ ਰਹੀ ਹੈ, ਸੀਨੀਅਰ ਸਿਟੀਜ਼ਨ ਕਾਰਡ ਤੁਹਾਨੂੰ ਬਣਾਉਣਾ ਪਏਗਾ। ਬਹੁਤ ਸਾਰੇ ਜ਼ਿਲ੍ਹੇ ਜਿਨ੍ਹਾਂ ਦੇ ਵਿੱਚ ਫਰੀਦਕੋਟ, ਮੋਗਾ, ਲੁਧਿਆਣਾ, ਮੁਕਤਸਰ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਤਕਰੀਬਨ ਹਰ ਇੱਕ ਜ਼ਿਲ੍ਹੇ ਦੇ ਵਿੱਚ ਇਹ ਸਿਹਤ ਕੈਂਪ ਲਾਇਆ ਜਾਏਗਾ। ਤੇ ਇਸ ਦੇ ਨਾਲ ਹੀ ਬਜ਼ੁਰਗ ਨਿਵਾਸੀਆਂ ਦੇ ਲਈ ਪੈਨਸ਼ਨ ਸਕੀਮ ਵੀ ਸ਼ੁਰੂ ਕੀਤੀ ਗਈ ਹੈ। 22 ਲੱਖ ਬਜ਼ੁਰਗਾਂ ਨੂੰ ਇਹ ਲਾਭ ਜਿਹੜਾ ਹੈ ਦੇਣਾ ਸ਼ੁਰੂ ਵੀ ਹੋ ਚੁੱਕਾ ਹੈ। ਜੀ ਹਾਂ, ਇਸ ਦੇ ਨਾਲ ਆਰਥਿਕ ਸਥਿਰਤਾ ਨੂੰ ਸਰਕਾਰ ਯਕੀਨੀ ਬਣਾਉਣਾ ਚਾਹੁੰਦੀ ਹੈ। ਡਾਇਰੈਕਟ ਬੈਨੀਫਿਟ ਟ੍ਰਾਂਸਫਰ ਸਕੀਮ ਦੇ ਤਹਿਤ 1500 ਪ੍ਰਤੀ ਮਹੀਨਾ ਬੈਂਕ ਖਾਤਿਆਂ ਦੇ ਵਿੱਚ ਸਿੱਧੇ ਜਮ੍ਹਾਂ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਇਸ ਦੇ ਬਾਰੇ ਜਿਹੜਾ ਹੈ ਮੰਤਰੀ ਸਾਹਿਬਾਨ ਟੋਲ ਫ੍ਰੀ ਹੈਲਪਲਾਈਨ ਨੰਬਰ ਜਾਰੀ ਕਰਨ ਦੀ ਗੱਲ ਵੀ ਉਹਨਾਂ ਨੇ ਆਖੀ ਹੈ। 14567 ਹੈਲਪਲਾਈਨ ਨੰਬਰ ਹੈ ਜਿੱਥੇ ਤੁਸੀਂ ਆਪਣੀਆਂ ਸਮੱਸਿਆਵਾਂ ਜਿਹੜੀਆਂ ਨੇ ਫੋਨ ਕਰਕੇ ਦੱਸ ਸਕਦੇ ਹੋ ਤੇ ਇਸ ਦੇ ਨਾਲ ਹੀ ਤੁਹਾਡੀ ਕੋਈ ਸ਼ਿਕਾਇਤ ਹੈ ਉਹ ਵੀ ਸਰਕਾਰ ਹੱਲ ਕਰੇਗੀ। ਸਾਡੇ ਬਜ਼ੁਰਗ ਸਦਾ ਮਾਨ ਇਹ ਯੋਜਨਾ ਦਾ ਨਾਮ ਹੈ, ਤੁਸੀਂ ਇਸ ਦੇ ਲਈ ਅਪਲਾਈ ਕਰਵਾ ਸਕਦੇ ਹੋ।